ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੰਜਾਬ ਦੇ ਵਿੱਚ ਪੰਚਾਇਤੀ ਚੋਣਾਂ ਦਾ ਬਿਗਲ ਵੱਜ ਚੁੱਕਿਆ ਗਾ ਤੇ ਤੁਹਾਨੂੰ ਪਹਿਲਾਂ ਸਮਾਂ ਸਾਰਣੀ ਦੱਸ ਦਈਏ ਕਿ ਕੀ ਪੰਚਾਇਤੀ ਚੋਣਾਂ ਕਦੋਂ ਤੇ ਕਿਵੇਂ ਕਦੋਂ ਹੋ ਰਹੀਆਂ ਨੇ। ਜਿਹੜਾ ਨੋਟੀਫਿਕੇਸ਼ਨ ਆ ਜਿਹੜਾ ਉਹ ਜਾਰੀ ਹੋ ਚੁੱਕਿਆ ਗਾ ਤੇ ਫਿਰ ਆਪਾਂ ਤੁਹਾਨੂੰ ਸਾਰਾ ਕੁਝ ਦੱਸ ਕੇ ਉਦੋਂ ਬਾਅਦ ਗੱਲ ਕਰਾਂਗੇ। 2000 ਪੰਚਾਇਤੀ ਚੋਣਾਂ ਨੇ ਜਿਹੜੀਆਂ 2024 ਦੇ ਵਿੱਚ ਸਵੇਰੇ 8 ਵਜੇ ਜਿਹੜੀਆਂ ਵੋਟਾਂ ਨੇ ਉਹ ਸ਼ੁਰੂ ਹੋਣਗੀਆਂ, ਸ਼ਾਮ ਦੇ 4 ਵਜੇ ਨੂੰ ਤੱਕ ਸਮਾਪਤ ਹੋਣਗੀਆਂ। ਤੇ ਇਹਦਾ ਜਿਹੜਾ ਨੋਟੀਫਿਕੇਸ਼ਨ ਆ ਜਿਹੜਾ 27 ਸਤੰਬਰ 2000 ਦਿਨ ਸ਼ੁੱਕਰਵਾਰ ਨੂੰ ਜਿਹੜਾ ਫਾਰਮ ਭਰਨ ਦਾ ਜਿਹੜਾ ਸਮਾਂ ਹੋਵੇਗਾ ਤੇ 4 ਅਕਤੂਬਰ 2024 ਦਿਨ ਸ਼ੁੱਕਰਵਾਰ ਨੂੰ ਨਾਮਜ਼ਦਗੀ ਪੱਤਰ ਭਰਨ ਦੀ ਜਿਹੜੀ ਆਖਰੀ ਮਿਤੀ ਹੋਵੇਗੀ। 5 ਅਕਤੂਬਰ ਦਿਨ ਸ਼ਨੀਵਾਰ ਨੂੰ ਨਾਮਜ਼ਦ ਪੱਤਰ ਦੀ ਜਿਹੜੀ ਆ ਪੱਤਰਾਂ ਦੀ ਜਿਹੜੀ ਉਹ ਪੜਤਾਲ ਕੀਤੀ ਜਾਵੇਗੀ ਤੇ 7 ਅਕਤੂਬਰ ਦਿਨ ਸੋਮਵਾਰ 2024 ਨੂੰ ਨਾਮਜ਼ਦ ਪੱਤਰ ਜਿਹੜੇ ਨੇ ਉਹ ਵਾਪਸ ਲੈਣ ਦੀ ਜਿਹੜੀ ਆਖਰੀ ਮਿਤੀ ਹੋਵੇਗੀ। 15 ਅਕਤੂਬਰ ਨੂੰ ਜਿਹੜੀਆਂ ਗ੍ਰਾਮ ਪੰਚਾਇਤ ਚੋਣਾਂ ਲਈ ਜਿਹੜੀਆਂ ਵੋਟਾਂ ਨੇ, 15 ਅਕਤੂਬਰ ਨੂੰ, ਪਹਿਲਾਂ 20 ਅਕਤੂਬਰ ਸੀ ਤੇ ਉਹ ਤੇ 5 ਦਿਨ ਘਟਾ ਦਿੱਤੇ ਨੇ। ਹੁਣ 15 ਅਕਤੂਬਰ ਨੂੰ ਜਿਹੜੀਆਂ ਵੋਟਾਂ ਪੈਣਗੀਆਂ ਸਵੇਰੇ 8 ਵਜੇ ਤੋਂ ਲੈ ਕੇ ਸਮਾਂ ਜਿਹੜਾ ਹੈਗਾ ਸ਼ਾਮ ਦਾ 4 ਵਜੇ ਤੱਕ। ਤੁਹਾਨੂੰ ਅੱਗੇ ਜਿਹੜਾ ਪੂਰਾ ਵੇਰਵਾ ਦੱਸਦੇ ਆ ਪੰਚਾਇਤੀ ਚੋਣਾਂ ਬਾਰੇ। ਜਿਹੜਾ ਪੂਰਾ ਵੇਰਵਾ, 13,237 ਜਿਹੜੇ ਗ੍ਰਾਮ ਪੰਚਾਇਤਾਂ, 1,33,97,932 ਵੋਟਰ ਨੇ ਪੰਜਾਬ ਦੇ ਵਿੱਚ। ਸਰਪੰਚ ਉਮੀਦਵਾਰ ਲਈ ਖਰਚਾ ਜਿਹੜਾ ਸੀਮਤ ਆ ਉਹ ਹੈਗਾ ਗਾ 40,000 ਤੇ ਜਿਹੜਾ ਪੰਚਾਂ ਲਈ ਹੈਗਾ ਗਾ ਉਹ ਹੈਗਾ ਗਾ 30,000 ਖਰਚਾ ਕਰ ਸਕਦੇ ਨੇ। ਜਾਣੀ ਕਿ 23 ਸਤੰਬਰ ਤੋਂ 4 ਅਕਤੂਬਰ ਤੱਕ ਨਾਮਜ਼ਦਗੀਆਂ ਜਿਹੜੀਆਂ ਉਹ ਦਾਖਲ ਕਰ ਸਕਦੇ ਨੇ, ਤੁਹਾਨੂੰ ਮੈਂ ਪਹਿਲਾਂ ਵੀ ਦੱਸਿਆ ਗਾ। ਤੇ 7 ਅਕਤੂਬਰ ਨੂੰ ਜਿਹੜੀ ਨਾਮਜ਼ਦਗੀ ਵਾਪਸੀ ਦਾ ਜਿਹੜਾ ਆਖਰੀ ਦਿਨ ਹੋਵੇਗਾ। ਅੱਗੇ ਹੁਣ ਆਪਾਂ ਗੱਲਬਾਤ ਇਹ ਕਰਦੇ ਹਾਂ ਕਿ ਪਹਿਲਾਂ ਵੀ ਬੜਾ ਚਿਰ, ਬੜਾ ਟਾਈਮ ਤੋਂ ਪੰਚਾਇਤੀ ਚੋਣਾਂ ਹੁੰਦੀਆਂ ਆ ਰਹੀਆਂ ਨੇ। ਵੱਖ-ਵੱਖ ਮੈਂਬਰ ਸਰਪੰਚ ਬਣਦੇ ਆ ਰਹੇ ਨੇ, ਪਰ ਐਤਕੀ ਜਿਹੜਾ ਥੋੜ੍ਹਾ ਜਿਹਾ ਵੱਖਰਾ ਹੋਵੇਗਾ। ਕਿਉਂ ਹੋਵੇਗਾ, ਉਹ ਵੀ ਤੁਹਾਨੂੰ ਦੱਸਦੇ ਹਾਂ ਤੇ ਤੁਹਾਨੂੰ ਇੱਕ ਆਪਣੀ ਮੈਂ ਨਿੱਜੀ ਰਾਏ ਵੀ ਤੁਹਾਨੂੰ ਮੈਂ ਦੇਵਾਂਗਾ ਤੇ ਉਹਦੇ ਨਾਲ ਸਹਿਮਤ ਅਸਹਿਮਤ ਨਾ ਹੋਣਾ ਉਹ ਤੁਹਾਡੀ ਮਰਜ਼ੀ ਆ।
ਪਹਿਲੀ ਗੱਲ ਤਾਂ ਇਹ ਆ ਕਿ ਜਿਹੜਾ ਵੱਖਰਾ ਗਾ, ਵੱਖਰਾ ਕੀ ਆ? ਵੱਖਰਾ ਇਹ ਆ ਕਿ ਤੁਸੀਂ ਪਹਿਲਾਂ ਜਿਹੜਾ ਬਦਲਾਅ ਦੇ ਚੱਕਰ ਦੇ ਵਿੱਚ ਪੈ ਕੇ ਜਿਹੜਾ ਇੱਕ ਵੱਡਾ ਨੁਕਸਾਨ ਕੀਤਾ ਗਾ। ਮੈਂ ਇਹ ਕਹੂੰਗਾ, ਇਹ ਮੇਰਾ ਨਿੱਜੀ ਰਾਏ ਆ, ਇਹ ਕਿਸੇ ਤੇ ਥੋਪੀ ਨਹੀਂ ਜਾ ਸਕਦੀ, ਕਿਉਂਕਿ ਜੇਕਰ ਤੁਸੀਂ ਐਤਕੀ ਵਾਰ ਪੈਂਚ ਸਰਪੰਚ ਚੁਣਨਾ ਤੇ ਮੈਂ ਸਾਰਿਆਂ ਨੂੰ ਬੇਨਤੀ ਕਰਦਾ ਗਾ, ਜਿੰਨੇ ਵੀ ਪੰਜਾਬ ਦੇ ਵਾਸੀ ਨੇ, ਤੇ ਬੜੇ ਧਿਆਨ ਦੇ ਨਾਲ। ਪਹਿਲੀ ਗੱਲ ਤਾਂ ਸਹਿਮਤੀ ਜੇ ਬਣਦੀ ਹੈ ਪਿੰਡ ਦੀ ਤਾਂ ਬਹੁਤ ਵਧੀਆ ਗੱਲ ਆ, ਪਰ ਮੈਨੂੰ ਨਹੀਂ ਲੱਗਦਾ ਕਿ ਕਿਤੇ ਸਹਿਮਤੀ ਬਣੂਗੀ। ਹੋ ਸਕਦਾ ਕਿ ਕੁਝ ਥਾਵਾਂ ਤੇ ਸਹਿਮਤੀ ਜਿਹੜੀ ਬਣ ਵੀ ਰਹੀ ਆ। ਦੂਜੀ ਗੱਲ ਇਹ ਆ ਮੇਰੀ ਸਾਰੇ ਪਿੰਡ ਵਾਸੀਆਂ ਨੂੰ, ਪੰਜਾਬ ਦੇ ਜਿੰਨੇ ਵੀ ਪਿੰਡ ਨੇ, ਕਿ ਤੁਸੀਂ ਅਕਾਲੀ, ਕਾਂਗਰਸੀ, ਆਮ ਆਦਮੀ ਪਾਰਟੀ ਜਾਂ ਹੋਰ ਧੜਿਆਂ ਨਾਲ ਜੁੜ ਕੇ ਤੁਸੀਂ ਵੋਟਾਂ ਸਰਪੰਚਾਂ ਨੂੰ ਪਾਈਆਂ ਤੇ ਖੜ੍ਹੇ ਵੀ ਕੀਤੇ ਨੇ। ਮੇਰੀ ਨਿੱਜੀ ਰਾਏ ਇਹ ਆ, ਹਰ ਇੱਕ ਪਿੰਡ ਦੇ ਵਿੱਚ ਉਸ ਨੌਜਵਾਨ ਨੂੰ ਚੁਣੋ ਜਾਂ ਉਸ ਮਾਂ ਭੈਣ ਨੂੰ ਚੁਣੋ ਜਿਨ੍ਹਾਂ ਨੇ ਸ਼ਹੀਦੀ ਪ੍ਰਾਪਤ ਕੀਤੀ ਹੋਵੇ। 1992 ਦੇ ਵਿੱਚ ਜਿਹੜੇ ਚੁੱਕ ਚੁੱਕ ਮੁੰਡੇ ਮਾਰੇ ਹੋਣ, ਉਹਨਾਂ ਦਾ ਜੀਅ ਜਿਹੜਾ ਸ਼ਹੀਦ ਹੋਇਆ ਹੋਵੇ, ਜਿਹੜਾ ਚੁੱਕ ਕੇ ਪੁਲਿਸ ਵੱਲੋਂ ਮਾਰਿਆ ਗਿਆ ਹੋਵੇ, ਤੇ ਉਹਨੂੰ ਪਹਿਲ ਦੇਣ ਦੀ ਲੋੜ ਆ। ਮੇਰੀ ਇਹ ਨਿੱਜੀ ਰਾਏ ਆਪਣੀ ਆ। ਪੰਜਾਬ ਦੇ ਵਿੱਚ ਆਪਾਂ ਨੂੰ ਪਤਾ ਕਿ ਜਿਹੜਾ ਘਾਣ ਹੋਇਆ ਗਾ, ਜਿਹੜਾ ਕਾਂਗਰਸ ਨੇ ਕੀਤਾ ਸੀ, ਤੇ ਮੈਂ ਇੱਥੇ ਕਿਤੇ ਕਿਸੇ ਤੇ ਇਹ ਬਲੇਮ ਨਹੀਂ ਲਾ ਰਿਹਾ ਕਿ ਤੁਸੀਂ ਅਕਾਲੀ ਹੋ ਜਾਂ ਕਾਂਗਰਸੀ ਜਾਂ ਆਮ ਆਦਮੀ ਪਾਰਟੀ ਹੋ, ਚਾਹੇ ਕੋਈ ਮਰਜ਼ੀ ਹੋਵੇ ਤੁਹਾਡੇ ਚੋਂ। ਜੇ ਤੁਹਾਡੇ ਪਿੰਡ ਵਿੱਚ ਇਹ ਨਹੀਂ ਹੈਗਾ ਤੇ ਫਿਰ ਤੁਸੀਂ ਬੰਦਾ ਉਹ ਚੁਣੋ ਕਿ ਤੁਹਾਨੂੰ ਇੱਕ ਇਕੱਠ ਕਰਕੇ ਜਿਹੜਾ ਉਹ ਤੋਂ ਇੱਕ ਆਪਾਂ ਇਹ ਕਹਿ ਦਈਏ ਕਿ ਹਲਫਨਾਮਾ ਲੈਤਾ ਜਾਵੇ, ਐਫੀਡੇਵਿਟ ਲੈਤਾ ਜਾਵੇ ਕਿ ਜੇ ਭਾਈ ਤੂੰ 2 ਸਾਲਾਂ ਜਾਂ 2.5 ਸਾਲਾਂ ਦੇ ਵਿੱਚ ਪੰਜਾਬ ਦੇ ਵਿੱਚ ਜਿੰਨੇ ਵੀ ਪਿੰਡ ਨੇ, ਜਿਹੜੇ ਪਿੰਡਾਂ ਦੇ ਸਰਪੰਚ ਪੰਚ ਬਣਨਗੇ, ਜੇ ਉਸ ਪਿੰਡ ਦੇ ਵਿੱਚ ਆਹ ਆਹ ਚੀਜ਼ਾਂ ਨਾ ਲਾਗੂ ਹੋਈਆਂ, ਨਾ ਕਰ ਸਕਿਆ, ਤਾਂ ਸਾਰੇ ਪਿੰਡ ਨੂੰ ਜਿਹੜਾ ਐਫੀਡੇਵਿਟ ਦਿਓਗੇ, ਉਹ ਤੁਹਾਨੂੰ ਸਾਰਾ ਉਸ ਸਰਪੰਚੀ ਤੋਂ ਲਾਹੁਣ ਦਾ ਹੱਕਦਾਰ ਹੋਵੇਗਾ। ਤੇ ਤੀਸਰੀ ਗੱਲ ਅੱਗੇ ਇਹ ਆ ਕਿ ਇੱਥੇ ਚਾਹੇ ਗੁੱਸਾ ਕੋਈ ਕਰਦਾ ਜਾਵੇ, ਕਰੀ ਜਾਵੇ, ਹਰ ਇੱਕ ਮੂੰਹ ਚੱਕ ਕੇ ਖੜ੍ਹਾ ਹੋ ਜਾਂਦਾ ਕਿ ਮੈਂ ਸਰਪੰਚ ਆ। ਇੱਕ ਸਰਪੰਚ ਦੀ ਪੂਛ ਲੱਗੀ ਹੋਈ ਆ ਕਈਆਂ ਦੇ, ਕਈ ਸਰਪੰਚ ਉਤਾਵਲੇ ਨੇ ਬਣਨ ਨੂੰ, ਪਤਾ ਨਹੀਂ ਸਰਪੰਚ ਬਣ ਕੇ ਅਸੀਂ ਕੀ ਕਰ ਦੇਣਾ।
ਸਰਪੰਚ ਉਸ ਨੂੰ ਬਣਾਵੋ ਜਿਹੜਾ ਇਹ ਸੋਚੇ ਕਿ ਮੈਂ ਪਿੰਡ ਦੇ ਵਿੱਚ ਗੰਦ ਕੱਢਣਾ, ਲੱਚਰਤਾ ਕੱਢਣੀ ਆ, ਪਿੰਡ ਦੇ ਵਿੱਚ ਜਿਹੜੇ ਵਿਕਾਸ ਹੋਣੇ ਨੇ ਉਹ ਤਾਂ ਹੋਣੇ ਹੀ ਨੇ, ਤੇ ਜਿਹੜਾ ਪਿੰਡ ਦੇ ਵਿੱਚ ਨਸ਼ਾ ਕੱਢਣਾ ਗਾ ਤੇ ਪਿੰਡ ਦੇ ਵਿੱਚ ਧੜੱਲੇ ਨਾਲ, ਡਾਂਗ ਨਾਲ ਜਿਹੜੀ ਸਰਪੰਚੀ ਕਰਨੀ ਆ, ਇਹ ਨਾ ਹੋਵੇ ਕਿ ਤੁਸੀਂ ਇੱਥੇ ਪੁਲਿਸ ਵਾਲਾ ਆ ਜੇ, ਤੁਸੀਂ ਉਹਦੇ ਮੂਹਰੇ ਕੋਡੇ ਹੋ ਕੇ ਖੜ੍ਹ ਜਾਂਦੇ ਹੋ। ਮਾਫ ਕਰਨਾ, ਮੈਨੂੰ ਸ਼ਬਦ ਵਰਤਣਾ ਪੈ ਰਿਹਾ। ਕੋਡੇ ਦਾ ਭਾਵ ਕਿ ਤੁਸੀਂ ਉਹਦੇ ਪੈਰੀਂ ਹੱਥ ਲਾਉਣ ਲੱਗ ਜਾਂਦੇ ਹੋ। ਹੋਮਗਾਰਡ ਆ ਜੇ, ਦੋ ਪੁਲਿਸ ਦੇ ਅਫਸਰ ਆ ਜਾਣ ਤੇ ਤੁਸੀਂ ਉਹਦੇ ਵੱਲ ਹੋ ਜਾਣੇ ਹੋ। ਜਾ ਕੇ ਥਾਣੇ ਦੇ ਵਿੱਚ ਜਿਹੜਾ ਕੋਈ ਵੀ ਪੰਚਾਇਤੀ ਰੌਲਾ ਹੁੰਦਾ, ਜਾ ਕੇ ਥਾਣੇ ਦੇ ਵਿੱਚ ਨਿਬੜਦਾ, ਤੇ ਫਿਰ ਪੰਚਾਇਤ ਬਣਾਈ ਦਾ ਕੀ ਫਾਇਦਾ ਗਾ? ਸਰਪੰਚ ਬਣਾਈ ਦਾ ਕੀ ਫਾਇਦਾ ਗਾ, ਜੇ ਰੌਲੇ ਪਿੰਡ ਦੇ ਵਿੱਚ ਨਾ ਨਿਬੜਨ? ਠੀਕ ਆ, ਕੋਈ ਵੱਡੀ ਘਟਨਾ ਜਿਹੜੀ ਹੁੰਦੀ ਆ ਕਿ ਉਹ ਆਪਾਂ ਨੂੰ ਪਤਾ ਗਾ, ਉਹਦਾ ਜਿਹੜਾ ਕਾਨੂੰਨੀ ਦਾਅ ਪੇਚਾ ਹੁੰਦਾ, ਚਲੋ ਉਹ ਆਪਾਂ ਮੰਨਦੇ ਆ ਕਿ ਜਿਹੜੇ ਪਿੰਡਾਂ ਦੇ ਵਿੱਚ ਕਤਲ ਵਗੈਰਾ ਹੁੰਦੇ ਆ ਕਿ ਪਰਮਾਤਮਾ ਕਰੇ ਕਿ ਨਾ ਐਸੇ ਕੋਈ ਭਾਣਾ ਵਾਪਰੇ ਪਿੰਡ ਦੇ ਵਿੱਚ। ਉਹ ਚੀਜ਼ਾਂ ਠੀਕ ਆ ਕਿ ਉਹ ਕੋਰਟ ਦੇ ਅਧੀਨ ਆ ਜਾਂਦੀਆਂ ਨੇ, ਪੁਲਿਸ ਦੇ ਅਧੀਨ ਆ ਜਾਂਦੀਆਂ ਨੇ, ਪਰ ਜਿਹੜਾ ਕੋਈ ਮਾੜਾ ਮੋਟਾ ਲੜਾਈ ਲੜ ਪਿਆ, ਨਸ਼ਾ ਫੜ ਲਿਆ, ਫਲਾਨਾ ਹੋ ਗਿਆ, ਧਮਕਾ ਹੋ ਗਿਆ, ਮਾੜੀ ਮੋਟੀ ਹਰੇਕ ਲੜਾਈ ਨੂੰ ਜਾ ਕੇ ਪੁਲਿਸ ਦੇ ਕੋਲੇ ਲੈ ਜਾਂਦੇ ਹੋ, ਉੱਥੇ ਜਾ ਕੇ ਰੁਪਈਏ ਦੇ ਕੇ ਜਿਹੜੇ ਮੂਹਰਲੇ ਵੱਡੇ ਹੁੰਦੇ, ਆਪਾਂ ਅਕਾਲੀ ਕਾਂਗਰਸੀ ਸਾਰੇ ਪਾਰਟੀਆਂ ਦੇ ਕਹਿਣੇ ਆ, ਨੁਮਾਇੰਦੇ ਹੁੰਦੇ, ਇੱਕ ਦੋ ਚਮਚੇ ਜਿਹੜੇ ਕਰੀਏ ਪੁਲਿਸ ਦੇ, ਉੱਥੇ ਪੁਲਿਸ ਵਾਲੇ ਨੂੰ 5000 ਦੇ ਕੇ, 2000 ਦੇ ਕੇ, 10,000 ਦੇ ਕੇ ਤੁਸੀਂ ਨਿਬੇੜ ਲਿਆਉਂਦੇ ਹੋ। ਤੇ ਨਾਲੇ ਤਾਂ ਤੁਸੀਂ ਉੱਥੇ ਝਿੜਕਾਂ ਖਾਂਦੇ ਹੋ ਪੁਲਿਸ ਤੋਂ, ਨਾਲੇ ਤੁਸੀਂ ਉੱਥੇ ਬੇਇੱਜ਼ਤੀ ਕਰਵਾ ਕੇ ਆਉਂਦੇ ਹੋ, ਨਾਲੇ ਤੁਸੀਂ ਦੋਨੇ ਧਿਰਾਂ ਜਿਹੜੇ ਜਾਂਦੀਆਂ ਰੁਪਈਏ ਦੇ ਕੇ ਆਉਂਦੇ ਹੋ, ਖੱਟਦੇ ਕਿਉਂ? ਆ ਕੇ ਇੱਥੇ ਤੁਸੀਂ ਖੁਸ਼ ਹੋ ਜਾਂਦੇ ਹੋ। ਜੇਕਰ ਇਹ ਜੁਰਤ ਨਹੀਂ ਸਰਪੰਚ ਦੇ ਵਿੱਚ ਕਿ ਅਸੀਂ ਇਹ ਕੁਝ ਅਸੀਂ ਪੁਲਿਸ ਦੇ ਵਿੱਚ ਜਿਹੜੀ ਨਹੀਂ ਜਾਣ ਦੇਵਾਂਗੇ ਗੱਲ, ਇਹੋ ਜਿਹਾ ਸਰਪੰਚ ਚੁਣੋ। ਤੇ ਜਿਹੜੀ ਅਗਲੀ ਗੱਲ ਇਹ ਆ, ਚੋਣਾਂ ਨੇ ਜਿਹੜੀਆਂ ਹੁੰਦੀਆਂ ਤੇ ਹੁੰਦੀਆਂ ਆਈਆਂ ਤੇ ਹੁੰਦੀਆਂ ਰਹਿਣਗੀਆਂ। ਇੱਥੇ ਪਾਰਟੀ ਦਾ ਜਿਹੜਾ, ਕਿਸੇ ਵੀ ਪਾਰਟੀ ਦਾ ਜਿਹੜਾ ਲੋਗੋ ਨਹੀਂ ਲੱਗਣਾ ਚਾਹੀਦਾ, ਜਾਂ ਆਪਾਂ ਇਹ ਕਹਿ ਲਈਏ ਕਿ ਕਿਸੇ ਵੀ ਪਾਰਟੀ ਦਾ ਆਪਾਂ ਇਹ ਕਹਿ ਲਈਏ ਕਿ ਪੋਲਿੰਗ ਨਹੀਂ ਲੱਗਣਾ ਚਾਹੀਦਾ। ਤੇ ਨਾ ਹੀ ਮੇਰਾ ਕਹਿਣਾ ਇਹ ਆ ਕਿ ਉੱਥੇ ਬੰਦੇ ਖੜ੍ਹੇ ਕਰ ਲਓ ਪੋਲਿੰਗ। ਜਦੋਂ ਆਪਾਂ ਬੂਥ ਆਉਂਦੇ, ਆਪਾਂ ਜਦੋਂ ਵੋਟਾਂ ਪਾਉਣ ਜਾਂਦੇ ਆ, ਸਰਕਾਰੀ ਸਕੂਲ ਹੁੰਦੇ ਆ, ਤੇ ਉੱਥੇ ਆਪਣੇ ਬੰਦੇ ਉਹਨੂੰ ਖਿੱਚਦੇ ਆ, ਉਹਨੂੰ ਖਿੱਚਦੇ ਆ। ਇੱਕ ਵਾਰੀ ਠੀਕ ਆ, ਦੋ ਵਾਰੀ ਗੇੜਾ ਦੇ ਦਿਓ ਪਿੰਡ 'ਚ, ਚਾਰ ਵਾਰੀ ਦੇ ਦਿਓ, ਤੁਹਾਡੀ ਆਪਣੀ ਉਹ ਆ। ਪਰ ਭਾਈਚਾਰਕ ਸਾਂਝ ਸਭ ਤੋਂ ਵਧੀਆ ਗੀ।
ਇਹਨੂੰ ਬਣਾਉਣਾ ਜ਼ਰੂਰੀ ਆ, ਲਾਜ਼ਮੀ ਆ। ਇੱਥੇ ਹੈਂਕੜੀ ਇਹ ਨਾ ਕਰਿਆ ਕਰੋ ਕਿ ਮੈਂ ਪਹਿਲਾਂ ਸਰਪੰਚ ਬਣਿਆ ਸੀ ਜੀ, ਮੈਂ ਹੀ ਰਹਾਂ, ਦੁਬਾਰੇ ਮੈਂ ਹੀ ਉੱਠਾਂ, ਮੈਂ ਪਹਿਲਾਂ ਪੰਚ ਰਿਹਾ ਸੀ, ਦੁਬਾਰੇ ਮੈਂ ਹੀ ਪੰਚ ਉੱਠਾਂ। ਤੇ ਪਹਿਲਾਂ ਉਹਨਾਂ ਸਾਰਿਆਂ ਨੂੰ ਬੇਨਤੀ ਆ ਕਿ ਜਿੰਨੇ ਤੁਸੀਂ ਪਹਿਲਾਂ ਸਰਪੰਚ ਬਣੇ ਹੋ ਤੇ ਪੰਚ ਬਣੇ ਹੋ, ਐਤਕੀ ਇਹ ਤੋਂ ਕਿਨਾਰਾ ਕਰ ਲਓ ਕਿ ਤੁਸੀਂ ਘਰੇ ਬੈਠ ਜਾਓ, ਐਤਕੀ ਤੁਸੀਂ ਉਹ ਨਾ ਉੱਠੋ ਤੇ ਨਵੇਂ ਨੌਜਵਾਨਾਂ ਨੂੰ ਤੇ ਇਹ ਮੌਕਾ ਜ਼ਰੂਰ ਦਿਓ। ਪਹਿਲਾਂ ਵਾਲੀਆਂ ਪੂਸਾਂ ਲਾਹ ਦਿਓ ਕਿ ਮੈਂ ਸਰਪੰਚ ਸੀ, ਮੈਂ ਪੰਚ ਸੀ। ਇਹ ਲਾਹ ਦਿਓ ਕਿ ਮੈਂ ਬਹੁਤ ਵੱਡਾ ਸਿਆਣਾ ਸੀ, ਕਿ ਮੇਰੇ ਜੇਕਰ ਚਿੱਟੀ ਦਾੜ੍ਹੀ ਆਈ ਹੈ ਤਾਂ ਮੈਂ ਸਿਆਣਾ ਸੀ। ਤੇ ਇਸ ਕਰਕੇ ਕਹਿਣਾ ਗਾ ਕਿ ਇਹ ਜਿਹੜੀ ਪੂਛ ਆ, ਇਹ ਵੀ ਤੁਹਾਨੂੰ ਲਾਹੁਣੀ ਪਊਗੀ ਤੇ ਨਵੇਂ ਨੌਜਵਾਨਾਂ ਨੂੰ ਜਿਹੜਾ ਮੌਕਾ ਦਿਓ। ਤੇ ਪਿੰਡ ਦੇ ਵਿੱਚ, ਹਰ ਗਲੀ ਦੇ ਵਿੱਚ, ਹਰ ਪਿੰਡ ਦੇ ਮੋੜ ਦੇ ਵਿੱਚ ਵਿਕਾਸ ਪਹਿਲੇ ਨੰਬਰ ਤੇ ਹੋਣਾ ਜ਼ਰੂਰੀ ਆ। ਸਾਡੇ ਪਿੰਡਾਂ ਦਾ ਬੁਰਾ ਹਾਲ ਆ। ਹਾਲੇ ਤੱਕ ਅਸੀਂ 75, 78 ਸਾਲ ਹੋ ਗਏ। ਤੁਸੀਂ ਕਹਿੰਦੇ ਹੋ ਆਜ਼ਾਦ ਹੋਇਆ, ਤੁਸੀਂ ਕਹਿੰਦੇ ਹੋ, ਮੈਂ ਨਹੀਂ ਕਹਿੰਦਾ ਆਜ਼ਾਦ ਹੋਇਆ। ਜਿਹੜੇ ਕਹਿੰਦੇ ਆ, ਮੁਲਕ ਕਹਿੰਦੇ ਆ ਆਜ਼ਾਦ ਹੋਇਆ, ਹਾਲੇ ਤੱਕ ਗਲੀਆਂ ਨਾਲੀਆਂ ਦੇ ਵਿੱਚ ਉਲਝੇ ਪਏ ਆ। ਗਲੀਆਂ ਨਾਲੀਆਂ ਨਹੀਂ ਬਣੀਆਂ 78 ਸਾਲਾਂ ਤੋਂ। ਤੇ ਸਾਰੇ ਪਿੰਡ ਦੀ ਸਹਿਮਤੀ ਲੈ ਲਿਆ ਕਰੋ। ਪੰਚਾਇਤ ਬਣਦੀ ਹੈ, ਇਹ ਨਾ ਕਿਹਾ ਕਰੋ ਕਿ ਅਸੀਂ ਪੰਚਾਇਤ ਬਣ ਗਈ। ਜੇਕਰ ਕਿਸੇ ਦੀ ਸਹਿਮਤੀ ਲੈਤੀ ਜਾਵੇ, ਕਿਸੇ ਦੀ ਰਾਏ ਲੈਤੀ ਜਾਵੇ 10 ਬੰਦਿਆਂ ਦੀ ਪਿੰਡ ਦੇ ਵਿੱਚੋਂ, ਕੋਈ ਮਾੜੀ ਗੱਲ ਨਹੀਂ, ਕੋਈ ਚੰਗਾ ਸੰਦੇਸ਼ ਹੋਊਗਾ। ਜਿੱਥੇ ਕੋਈ ਗੱਲ ਹੁੰਦੀ ਆ, ਉੱਥੇ ਸਾਰਾ ਪਿੰਡ ਨੂੰ ਇਕੱਠਾ ਹੋਣਾ ਚਾਹੀਦਾ। ਆਪਣੇ ਮਤਭੇਦ ਹੁੰਦੇ ਨੇ, ਲੱਖਾਂ ਹੋਣਗੇ, ਵਿਚਾਰ ਨਹੀਂ ਰਲਦੇ ਕਿਸੇ ਦੇ ਇੱਕ ਦੂਜੇ ਨਾਲ। ਆਪਾਂ ਨੂੰ ਪਤਾ ਕਿ ਘਰ ਦੇ ਵਿੱਚ ਆਪਾਂ ਇੰਨੇ ਮੈਂਬਰ ਹੁੰਦੇ ਆ, ਘਰ ਦੇ ਪਰਿਵਾਰ ਦੇ ਵਿਚਾਰ ਨਹੀਂ ਰਲਦੇ। ਇਸ ਨੂੰ ਇੱਕ ਲਾਂਭੇ ਰੱਖ ਕੇ ਜਿਹੜਾ ਜੇਕਰ ਤੁਸੀਂ ਇੱਕਮਿੱਕ ਹੋਵੋਗੇ ਤਾਂ ਤੁਹਾਡੀਆਂ ਸੜਕਾਂ ਵੀ ਬਣਨਗੀਆਂ, ਤੁਹਾਡੀਆਂ ਗਲੀਆਂ ਵੀ ਬਣਨਗੀਆਂ, ਨਾਲੀਆਂ ਵੀ ਬਣਨਗੀਆਂ, ਤੁਹਾਡੇ ਬੱਸ ਸਟੈਂਡ ਵੀ ਬਣਨਗੇ, ਤੁਹਾਡੇ ਜਿਹੜੇ ਅਧੂਰੇ ਪਏ ਕੰਮ ਨੇ, ਕਾਰਜ ਨੇ, ਉਹ ਵੀ ਪੂਰੇ ਹੋਣਗੇ। ਤੇ ਸਭ ਤੋਂ ਪਹਿਲਾਂ ਜਿਹੜੀ ਇੱਕ ਹੋਰ ਇਹਦੇ ਵਿੱਚ ਰਾਏ ਆ, ਜਿਹੜੇ ਲੋਕਲ ਕਮੇਟੀ ਗੁਰਦੁਆਰੇ ਬਣੇ ਨੇ ਜਿੰਨੇ ਵੀ, ਉਹਨਾਂ ਦੇ ਵਿੱਚ ਵੀ ਜਿਹੜਾ ਪੰਚਾਇਤ ਨੂੰ ਅੱਗੇ ਆਉਣਾ ਚਾਹੀਦਾ ਗਾ। ਗ੍ਰੰਥੀਆਂ ਨਾਲ, ਪ੍ਰਧਾਨ ਕਮੇਟੀਆਂ ਨਾਲ ਰਾਏ ਕਰਨੀ ਚਾਹੀਦੀ ਹੈ ਕਿ ਸਭ ਤੋਂ ਪਹਿਲਾਂ ਗੁਰੂ ਗ੍ਰੰਥ ਸਾਹਿਬ ਦੀ ਸੁਰੱਖਿਆ ਤਾਂ ਹੋਣੀ ਜ਼ਰੂਰੀ ਆ। ਕਦੇ ਕੋਈ ਬੇਅਦਬੀ ਨਾ ਹੋਵੇ ਕਿਸੇ ਪਿੰਡ ਦੇ ਵਿੱਚ। ਇਹ ਸਭ ਤੋਂ ਪਹਿਲਾਂ ਜਿਹੜਾ ਪੰਚਾਇਤ ਦਾ ਮੁੱਢਲਾ ਫਰਜ਼ ਵੀ ਆ, ਇਹ ਵੀ ਜ਼ਰੂਰ ਹੋਣਾ ਚਾਹੀਦਾ ਹੈਗਾ। ਕਹਿਣ ਤੋਂ ਭਾਵ ਕਿ ਹੋਰ ਬੜਾ ਅਨੇਕਾਂ ਕੰਮ ਨੇ ਜਿਹੜੇ ਕਿ ਸਾਨੂੰ ਧੜੱਲੇ ਦੇ ਨਾਲ ਸਾਨੂੰ ਹਿੱਕ ਠੋਕ ਕੇ ਕਰਨੇ ਚਾਹੀਦੇ ਆ। ਸਾਨੂੰ ਇਹ ਨਹੀਂ ਕਿ ਉਹ ਤਾਂ ਫਲਾਨਾ ਮੂਹਰੇ ਅੜ ਗਿਆ ਜੀ, ਅਸੀਂ ਉੱਥੇ ਕੰਮ ਬੰਦ ਕਰ ਦਿੱਤਾ।
ਜੇ ਉੱਥੇ ਕੰਮ ਕਰ ਦਿੱਤਾ, ਤੁਹਾਡੀ ਪੰਚਾਇਤ ਕੀ ਫਾਇਦਾ ਫਿਰ ਤੁਹਾਡੀ ਪੰਚਾਇਤ ਬਣੀ ਦਾ? ਕੋਈ ਕੰਮ ਨਹੀਂ ਰੁਕਣਾ ਚਾਹੀਦਾ ਜਿੱਥੇ ਬਣਦਾ। ਜਿਹੜੀ ਪਿੰਡ ਦੇ ਸਹਿਮਤੀ ਨਾਲ ਤੁਹਾਨੂੰ ਪਹਿਲਾਂ ਦੱਸ ਦਿੱਤਾ ਕਿ ਗਲੀਆਂ ਨਾਲੀਆਂ ਜਿਹੜਾ ਕੁਝ ਬਣਨਾਗਾ, ਉਹ ਤਾਂ ਬਣਨਾ ਹੀ ਬਣਨਾਗਾ। ਬੱਚਿਆਂ ਦੇ ਖੇਡਣ ਵਾਸਤੇ ਸਟੇਡੀਅਮ ਜਿਹੜੇ ਜ਼ਰੂਰੀ ਨੇ। ਸਾਡੀਆਂ ਅੱਜ ਖੇਡਾਂ ਜਿਹੜੀਆਂ ਨੇ ਖਤਮ ਹੋ ਰਹੀਆਂ ਨੇ ਪੰਜਾਬ ਦੇ ਵਿੱਚੋਂ। ਕੋਈ ਗਰਾਊਂਡ ਨਹੀਂ, ਕੋਈ ਸਟੇਡੀਅਮ ਨਹੀਂ। ਬਹੁਤੇ ਪਿੰਡਾਂ ਦਾ, ਮੈਂ ਕਹੂੰ 90% ਪਿੰਡਾਂ ਦਾ ਇਹ ਬੁਰਾ ਹਾਲ ਆ। ਕੋਈ ਸਕੂਲਾਂ ਦੇ ਵਿੱਚ, ਸਰਕਾਰੀ ਸਕੂਲਾਂ ਵਿੱਚ ਕੋਈ ਖੇਡ ਨਹੀਂ। ਇਹ ਸਾਰੀਆਂ ਖੇਡਾਂ ਨੇ ਜਿਹੜੀਆਂ ਚਾਲੂ ਹੋਣੀਆਂ ਚਾਹੀਦੀਆਂ। ਅਸੀਂ ਖੋ ਖੋ ਖੇਡਦੇ ਹੁੰਦੇ ਸੀ, ਉਹ ਖੋ ਖੋ ਅੱਜ ਜਿਹੜੀ ਬੰਦ ਹੋ ਰਹੀ ਆ। ਮਾਂ ਕਬੱਡੀ ਖੇਡ ਆ ਜਿਹੜੀ, ਉਹ ਬੰਦ ਹੋ ਰਹੀ ਆ, ਉਹਨੂੰ ਉੱਚੇ ਲੈਵਲ ਤੇ ਨਹੀਂ ਲੈ ਕੇ ਜਾਇਆ ਜਾ ਰਿਹਾ। ਇੱਥੇ ਕੀ ਰਹਿ ਗਈ? ਕ੍ਰਿਕਟ ਰਹਿ ਗਈ। ਕ੍ਰਿਕਟ ਨੂੰ ਜਿਹੜਾ ਮਾਨਤਾ ਸਭ ਤੋਂ ਜ਼ਿਆਦਾ ਦਿੱਤੀ ਜਾ ਰਹੀ ਆ, ਪਰ ਇੱਥੇ ਹਾਕੀ ਹੋਣੀ ਚਾਹੀਦੀ ਆ, ਇੱਥੇ ਬਾਸਕਟਬਾਲ ਹੋਣੀ ਚਾਹੀਦੀ, ਇੱਥੇ ਵਾਲੀਬਾਲ ਹੋਣੀ ਚਾਹੀਦੀ ਆ। ਜਿਹੜੀਆਂ ਹੋਰ ਵੀ ਜਿਹੜੀਆਂ ਖੇਡਾਂ ਨੇ, ਸਾਰੀਆਂ ਲਗਭਗ ਚਾਲੂ ਹੋਣੀਆਂ ਚਾਹੀਦੀਆਂ ਨੇ। ਇਹ ਪੰਚਾਇਤ ਦਾ ਫਰਜ਼ ਬਣਦਾ ਕਿ ਹਰ ਇੱਕ ਸਕੂਲ ਦੇ ਵਿੱਚ, ਸਰਕਾਰੀ ਸਕੂਲ ਦੇ ਵਿੱਚ ਸਾਰੀਆਂ ਖੇਡਾਂ ਜਿਹੜੀਆਂ ਨੇ ਉਹ ਚਾਲੂ ਹੋਣੀਆਂ ਚਾਹੀਦੀਆਂ ਨੇ। ਇੱਕ ਚੰਗਾ ਜਿਹੜਾ ਕੋਚ ਆ, ਉਹ ਵੀ ਸਰਕਾਰ ਨੂੰ ਲਿਖ ਕੇ ਦੇਣਾ ਚਾਹੀਦਾ ਕਿ ਸਰਕਾਰੀ ਸਕੂਲਾਂ ਦੇ ਵਿੱਚ ਇੱਕ ਚੰਗਾ ਕੋਚ ਵੀ ਹੋਣਾ ਚਾਹੀਦਾ ਹੈਗਾ, ਤਾਂ ਕਿ ਬੱਚਿਆਂ ਨੂੰ ਜਿਹੜਾ ਖੇਡਾਂ ਦੇ ਨਾਲ, ਜਿਹੜਾ ਪੜ੍ਹਾਈ ਦੇ ਨਾਲ ਖੇਡਾਂ ਵੱਲ ਜਿਹੜਾ ਪ੍ਰੇਰਿਤ ਕੀਤਾ ਜਾਵੇ। ਬੜੀਆਂ ਬਹੁਤ ਕੁਝ ਨੇ, ਜੇ ਆਪਾਂ ਇਹਨਾਂ ਤੇ ਗੱਲ ਕਰਨ ਲੱਗ ਜਾਈਏ ਤਾਂ ਆਪਾਂ ਘੰਟਾ ਬੱਧੀ ਗੱਲ ਕਰ ਸਕਦੇ ਹਾਂ, ਪਰ ਜਿੰਨੀਆਂ ਕੁ ਮੈਂ ਤੁਹਾਨੂੰ ਨੌਲੇਜ ਦੇ ਵਿੱਚ ਤੁਹਾਡੀ ਗੱਲਾਂ ਲਿਆਂਦੀਆਂ ਨੇ, ਜੇ ਤੁਸੀਂ ਇਹਨਾਂ ਗੱਲਾਂ ਨਾਲ ਸਹਿਮਤ ਨਾ ਸਹਿਮਤ ਹੋ, ਤੁਹਾਡੀ ਮਰਜ਼ੀ ਆ। ਪਰ ਸਾਡਾ ਕਹਿਣਾ ਇਹ ਆ ਕਿ ਇਤਫਾਕ ਇੱਕ ਜ਼ਰੂਰ ਹੋਣਾ ਚਾਹੀਦਾ ਗਾ, ਹਰ ਇੱਕ ਗੱਲ ਤੇ ਹੋਣਾ ਚਾਹੀਦਾ ਗਾ। ਅਸੀਂ ਵੇਖਦੇ ਹਾਂ ਕਿ ਫਲਾਣੇ ਦੀ ਲੜਾਈ ਹੋ ਗਈ, ਅਸੀਂ ਤਮਾਸ਼ਾ ਖੜ੍ਹ ਕੇ ਵੇਖਦੇ ਹਾਂ, ਛੁਡਾਉਣ ਵਾਲਾ ਉੱਥੇ ਕੋਈ ਨਹੀਂ ਹੁੰਦਾ। ਇਹੋ ਜਿਹੀਆਂ ਗੱਲਾਂ ਸਾਨੂੰ ਸਾਰੀਆਂ ਦਿਲ ਦੇ ਵਿੱਚੋਂ ਕੱਢਣੀਆਂ ਚਾਹੀਦੀਆਂ ਨੇ। ਜੇ ਕੋਈ ਪਹਿਲਾ ਵਾਰ ਕਰਦਾ, ਉਹਤੇ ਸਰਪੰਚ, ਪੰਚਾਇਤ ਉਹਦੇ ਤੇ ਐਕਸ਼ਨ ਲੈਣਾ ਚਾਹੀਦਾ, ਉਹਨੂੰ ਜੁਰਮਾਨਾ ਕਰਨਾ ਚਾਹੀਦਾ ਉਹਨੂੰ। ਇਹ ਪਿੰਡ ਦੇ ਵਿੱਚ ਤਾਂ ਸੰਭਵ ਹੋਊਗਾ ਜੇਕਰ ਤੁਹਾਡੇ ਅੰਦਰ ਨਿਰੋਲ ਪ੍ਰਤੀ ਇੱਕ ਸਤਿਕਾਰ ਹੋਊਗਾ, ਤੁਹਾਡੇ ਅੰਦਰ ਇੱਕ ਡਰ ਭੈ ਗੁਰੂ ਦਾ ਹੋਊਗਾ ਤੇ ਤੁਸੀਂ ਨਿਸ਼ਚਾ ਲੈ ਕੇ ਚੱਲੋਗੇ ਕਿ ਅਸੀਂ ਜਿਹੜਾ ਪਿੰਡ ਦੇ ਵਿੱਚ ਮਾੜਾ ਕੰਮ ਨਾ ਕਰੀਏ ਤੇ ਨਾ ਹੋਣ ਦਈਏ। ਇਹ ਕਈ ਇਹੋ ਜਿਹੀਆਂ ਗੱਲਾਂ ਨੂੰ ਜਿਹੜਾ ਸੁਚੇਤ ਰੱਖਣਾ ਜ਼ਰੂਰੀ ਆ। ਬਹੁਤ ਹੋਰ ਗੱਲਾਂ ਜਿਹੜੀਆਂ ਮੈਥੋਂ ਰਹਿ ਵੀ ਗਈਆਂ ਹੋਣ ਤੇ ਉਹ ਤੁਹਾਨੂੰ ਜਿਹੜਾ ਸਾਰਾ ਕੁਝ ਪਤਾ ਹੋਊਗਾ। ਜਿਹੜਾ ਜਦੋਂ ਸਰਪੰਚ ਪੰਚ ਬਣਦੇ ਆ, ਉਹਨਾਂ ਨੂੰ ਸਾਰਾ ਇਹਨਾਂ ਗੱਲਾਂ ਦਾ ਧਿਆਨ ਰੱਖਣਾ ਚਾਹੀਦਾ। ਸਾਡੇ ਕੀ ਹੁੰਦਾ ਗਾ, ਪਿੰਡਾਂ ਦੇ ਵਿੱਚ ਹੁਣ ਸ਼ਹਿਰ ਤੇ ਪਿੰਡਾਂ ਦੇ ਵਿੱਚ ਨੰਬਰ 1 ਤੇ 2 ਨੰਬਰ ਸ਼ਹਿਰੀ ਕਿਉਂ ਕਿਹਾ ਜਾਂਦਾ? ਪਿੰਡਾਂ ਦੇ ਵਿੱਚ ਇੱਟਾਂ ਦਾ ਜਿਹੜਾ ਫਰਸ਼ ਲੱਗਿਆ ਜਾਂਦਾ, ਸ਼ਹਿਰ ਦੇ ਵਿੱਚ ਲੋਕ ਇੱਟ ਲੱਗੀ ਜਾਂਦੀ ਆ। ਪਿੰਡਾਂ ਦੇ ਵਿੱਚ ਕੋਈ ਸੀਵਰੇਜ ਨਹੀਂ ਹੁੰਦਾ, ਸ਼ਹਿਰ ਦੇ ਵਿੱਚ ਸੀਵਰੇਜ ਪਾਇਆ ਜਾਂਦਾ। ਪਿੰਡਾਂ ਦੇ ਵਿੱਚ ਖੇਡਣ ਨੂੰ ਕੋਈ ਗਰਾਊਂਡ ਨਹੀਂ ਹੁੰਦਾ, ਸ਼ਹਿਰਾਂ ਦੇ ਵਿੱਚ ਗਰਾਊਂਡ, ਵਾਲੀਬਾਲ, ਸਾਰਾ ਕੁਝ ਗਰਾਊਂਡ ਹੁੰਦੇ ਨੇ। ਪਿੰਡਾਂ ਦੇ ਵਿੱਚ ਕੋਈ ਪਾਰਕ ਨਹੀਂ ਹੁੰਦਾ, ਇੱਕਾ ਦੁੱਕਾ ਪਾਰਕ ਹੁੰਦੇ ਆ, ਉਹ ਇੱਕ ਨਾਲ ਤੇ ਬਣਾ ਕੇ ਖੜਾਏ ਜਾਂਦੇ ਆ। ਇੱਕ ਬਸ ਇਹ ਕਹਿ ਦਈਏ ਕਿ ਚਿੱਟਾ ਹਾਥੀ ਆਪਾਂ ਨੂੰ ਜਿਹਨੂੰ ਸਾਬਤ ਕਰ ਦਿੰਦੇ ਆ ਤੇ ਉੱਥੇ ਜਾ ਕੇ ਨਸ਼ੇੜੀ ਬਹਿੰਦੇ ਆ। ਇੱਕ ਅਜਿਹੇ ਪਾਰਕ ਬਣਾਉਣੇ ਚਾਹੀਦੇ ਆ ਜਿੱਥੇ ਸਿਰਫ ਸਾਡੀਆਂ ਮਾਵਾਂ ਤੇ ਭੈਣਾਂ, ਲੇਡੀਜ਼ ਹੀ ਹੋ ਸਕਣ ਤੇ ਉੱਥੇ ਬੰਦੇ ਦੀ ਐਂਟਰੀ ਨਹੀਂ ਹੋਣੀ ਚਾਹੀਦੀ। ਇਹ ਵੀ ਜਿਹੜਾ ਕਮੇਟੀ ਦਾ ਜਿਹੜਾ ਫਰਜ਼ ਬਣਦਾ ਗਾ, ਜਿਹੜਾ ਸਰਪੰਚੀ ਜਿੰਨੀ ਵੀ ਕਮੇਟੀ ਹੋਊਗੀ ਉਹਦੀ, ਇਹ ਵੀ ਜ਼ਰੂਰ ਹੋਣਾ ਚਾਹੀਦਾ। ਬੱਚਿਆਂ ਲਈ ਅੱਡ ਹੋਣਾ ਚਾਹੀਦਾ ਤੇ ਨੌਜਵਾਨਾਂ ਤੇ ਬਜ਼ੁਰਗਾਂ ਲਈ ਅੱਡ ਹੋਣਾ ਚਾਹੀਦਾ, ਨੌਜਵਾਨਾਂ ਲਈ ਅਲੱਗ ਹੋਣਾ ਚਾਹੀਦਾ। ਜੇ ਬਜ਼ੁਰਗ ਨੌਜਵਾਨ ਇਕੱਠੇ ਹੋ ਜਾਣ ਤਾਂ ਉਸ ਤੋਂ ਵਧੀਆ ਹੈਗਾ। ਸਾਡੀ ਪੀੜ੍ਹੀ ਦਾ ਸਾਰਾ ਜ਼ਮਾਨਾ, ਸਾਰੀ ਜ਼ਿੰਦਗੀ ਅਸੀਂ ਤਾਸ਼ ਖੇਡ ਖੇਡ ਕੇ ਲੰਘਾ ਦਿੱਤੀ ਆ। ਫਲਾਨੇ ਮੋੜ ਤੇ ਤਾਸ਼ ਆ, ਧੌਂਕੇ ਮੋੜ ਤੇ ਤਾਸ਼ ਆ, ਫਿਰ ਲੜੀ ਜਾਓ, ਇੱਕ ਦੂਜੇ ਨੂੰ ਗਾਲਮ ਗਾਲੀ ਹੋਈ ਜਾਓ। ਤੇ ਉਦੋਂ ਬਜਾਏ ਅਖਬਾਰ ਹੋਣੇ ਚਾਹੀਦੇ ਉੱਥੇ, ਉੱਥੇ ਲਿਟਰੇਚਰ ਹੋਣਾ ਚਾਹੀਦਾ, ਲਾਇਬ੍ਰੇਰੀ ਹੋਣੀ ਚਾਹੀਦੀ ਆ, ਕਿਤਾਬਾਂ ਪੜ੍ਹਨ ਨੂੰ ਦੇਣੀਆਂ ਚਾਹੀਦੀਆਂ। ਜਿਹੜਾ ਨਹੀਂ ਪੜ੍ਹਨ ਜਾਣਦਾ, ਉਸ ਨੂੰ ਸੁਣਾਉਣਾ ਵੀ ਤੁਹਾਡਾ ਜਿਹੜਾ ਨੌਜਵਾਨਾਂ ਦਾ ਫਰਜ਼ ਬਣਦਾ ਗਾ। ਸਾਡੇ ਉੱਤੇ ਜਿੰਨੇ ਸਾਕੇ ਹੋਏ ਨੇ, ਜਿੰਨੇ ਕਾਂਡ ਹੋਏ ਨੇ ਸਾਡੇ ਪੰਜਾਬ ਦੇ ਵਿੱਚ, ਤੇ ਜੇਕਰ ਅਸੀਂ ਆਪਣੇ ਬੱਚਿਆਂ ਨੂੰ, ਆਪਣੇ ਜਿਹੜੇ ਬੁੱਢੇ ਬਜ਼ੁਰਗ ਨੇ।